ਆ ਕੋਈ ਨਹੀਂ ਵਸਪਰੇ ਨੰਦ ਸਪਰੇ ਨੰਦ ਪੁਆਇੰਟ ਪੁਆਇੰਟ ਮਤਲਬ ਕੀ ਹੋਇਆ ਇਹ ਬੋਲ ਕੇ ਪੁੱਛਦਾ ਪੁਆਇੰਟ ਸਾਰਾ ਇਹ ਅੱਜ ਇਹ ਗੁਣੀ ਇਹ ਇੱਥੇ ਵੜ ਕੇ ਸਤਿ ਮੈਂ ਸਰ ਮਤਾਂ ਤੇ ਤੰਤ ਕਿਉਂ ਨਾ ਸਿਰ ਹਾਂ ਅੱਜ ਇਹ ਗੁਣੀ ਨਾ ਹਾਂ ਇਹ ਗੁੰਡੀ ਕੀ ਗੁੰਡੀ ਨੂੰ ਅੱਜ ਇਹ ਅੱਜ ਹੋਇਆ ਸੱਤ ਨਾ ਮਾਮਾ ਇਹ ਅੱਜ ਇਹ ਵੜ ਕੇ ਆ ਗਿਆ ਨੰਦ ਇਹ ਗੱਟੋ ਗੁੰਡੀ ਲਈ